ਦੇਖੋ, ਜਨਤਾ ਹੈ ਜਨਾਰਦਨ ਹੈ, ਤੇ ਜਨਤਾ ਜਦੋਂ ਪੂਰੀ ਤਰ੍ਹਾਂ ਸਮਝ ਜਾਂਦੀ ਹੈ ਤਾਂ ਦਿਨਾਂ ਦੇ ਵਿੱਚ ਹੀ ਜਿਹੜੇ ਤਖਤੇ ਪਲਟ ਹੋ ਜਾਂਦੇ ਨੇ। ਪਰ ਮੋਦੀ ਸਰਕਾਰ ਨੂੰ ਅਜੇ ਵਹਿਮ ਹੈ ਕਿ ਸ- ਜਿਹੜੇ ਜਨਤਾ ਹੈ ਉਹ ਮੇਰੇ ਵੱਲ ਹੈ, ਤੇ ਉਹਨੇ ਕੁਝ ਕਹਿ ਲਓ ਮੀਡੀਆ ਰਾਹੀਂ, ਕੁਝ ਗੋਦੀ ਮੀਡੀਆ ਨੇ ਇਹੋ ਜਿਹੇ ਭਰਮ ਲੋਕਾਂ ਦੇ ਵਿੱਚ ਫੈਲਾਏ ਹੋਏ ਨੇ ਕਿ ਮੋਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਜਦ ਕਿ ਅਗਰ ਕੁਝ ਸਮਾਂ ਹੋਰ ਇਹ ਮੋਦੀ ਸਰਕਾਰ ਰਹਿੰਦੀ ਹੈ ਤਾਂ ਦੇਸ਼ ਹੈ ਜਿਹੜਾ ਬਿਲਕੁਲ ਬਹੁਤ ਜ਼ਿਆਦਾ ਨਰਕ ਵਿੱਚ ਜਾਣ ਵਾਲਾ ਬਣ ਜਾਵੇਗਾ।
ਕਿਸ ਤਰ੍ਹਾਂ ਦਾ ਦੇਸ਼ ਹੋਏਗਾ ਜੇਕਰ ਨਹੀਂ ਜਾਗਦੇ?
ਦੇਖੋ, ਇਹ ਇੱਕ ਬੰਧੂ ਮਜ਼ਦੂਰ ਹੈ ਜਿਹੜਾ ਆਮ ਲੋਕਾਂ ਨੂੰ, ਜਿੱਥੇ ਅੱਜ ਅਸੀਂ ਕਹਿੰਦੇ ਹਾਂ ਕਿ ਅਸੀਂ ਜ਼ਮੀਨਾਂ ਦੇ ਮਾਲਕ ਹਾਂ ਤੇ ਖੇਤੀ ਕਰਦੇ ਹਾਂ, ਤੇ ਆਉਣ ਵਾਲੇ ਸਮੇਂ 'ਚ ਅਗਰ ਇਹੋ ਹਾਲਾਤ ਰਹੇ ਤਾਂ ਇਹ ਬੰਧੂ ਮਜ਼ਦੂਰ ਹੈ ਜਿਹੜੇ ਉਹ ਬਣਾ ਕੇ ਰੱਖ ਦੇਣਗੇ।
ਹਰਪ੍ਰੀਤ ਸਿੰਘ ਜੀ, ਇਹਨਾਂ ਦੇ ਨਾਲ ਮੋਹਨ ਸਿੰਘ ਜੀ ਧਮਾਣਾ ਸਾਡੇ ਲੀਡਰ ਨੇ ਇੱਥੋਂ ਦੇ। ਮੋਹਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਨੇ ਸਰਕਾਰਾਂ ਬਾਰੇ? ਹੁਣ ਤਾਂ ਹੀ ਨਹੀਂ ਜਾਗਦੀਆਂ। ਤੁਸੀਂ ਬੜਾ ਸੰਘਰਸ਼ ਕੀਤਾ, ਬੜਾ ਜਗਾਇਆ, ਬੜੇ ਢੋਲ ਵਜਾਏ, ਬੜਾ ਇਹਨਾਂ ਦੀ ਹਿੱਕਾਂ ਤੇ ਟਰੈਕਟਰ ਨਚਾਏ, ਹੁਣ ਤੱਕ ਇਹਨਾਂ ਦੀ ਨੀਂਦ ਨਹੀਂ ਖੁੱਲੀ।
ਇਹ ਜਿਹੜੀਆਂ ਸਰਕਾਰਾਂ ਅਸੀਂ ਚੁਣ ਕੇ ਭੇਜਦੇ ਹਾਂ, ਅਸੀਂ ਤਾਂ ਸਮਝਦੇ ਹਾਂ ਵੀ ਲੋਕਤੰਤਰ ਦੇ ਵਿੱਚ ਸਾਡੀਆਂ ਸਰਕਾਰਾਂ ਹੋਣਗੀਆਂ, ਪਰ ਇਹ ਕਾਰਪੋਰੇਟ ਪੱਖੀ ਸਰਕਾਰਾਂ ਆ।